ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ, GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਸੋ ਤੁਹਾਡੇ ਲਈ ਸਾਥੀਓ ਇਹ ਜਾਣਕਾਰੀ ਹੈ ਕਿ ਅੱਜ ਪੰਜਾਬ ਸਰਕਾਰ ਦੇ ਕੈਬਨਿਟ ਦੀ ਜਿਹੜੀ ਮੀਟਿੰਗ ਹੋਈ ਸੀ, ਉਸ ਦੇ ਵਿੱਚੋਂ ਇੱਕ ਵੱਡੀ ਖਬਰ ਦੇਖਣ ਨੂੰ ਮਿਲ ਰਹੀ ਹੈ ਕਿ 3600 ਨਵੀਆਂ ਅਧਿਆਪਕ ਪੋਸਟਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਲਦ ਆ ਜਾਊਗਾ। ਸੋ ਇਹ ਭਰਤੀਆਂ ਮੁੱਖ ਤੌਰ ਤੇ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੈ, ਸਪੈਸ਼ਲ ਨੀਡਸ ਚਿਲਡਰਨ ਹੈ, ਉਹਨਾਂ ਦੇ ਲਈ ਕੀਤੀਆਂ ਜਾਣਗੀਆਂ। ਸੋ ਇਸ ਦਾ ਕ੍ਰਾਈਟੀਰੀਆ ਕੀ ਹੋਵੇਗਾ, ਮਾਪਦੰਡ ਕੀ ਹੋਣਗੇ, ਉਹ ਜਦੋਂ ਵੀ ਨੋਟੀਫਿਕੇਸ਼ਨ ਆਵੇਗਾ ਆਪ ਜੀ ਨੂੰ ਜਾਣਕਾਰੀ ਦੇ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਕੱਚੇ ਅਧਿਆਪਕਾਂ ਨੂੰ ਵੀ ਕਹਿੰਦੇ ਪੱਕਾ ਕਰਨ ਦਾ ਜਿਹੜਾ ਹੈਗਾ ਨਿਯਮ, ਉਹਦੀ ਪ੍ਰਕਿਰਿਆ ਤੇ ਵੀ ਵਿਚਾਰ ਕੀਤਾ ਜਾਊਗਾ। ਤੇ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੇ ਕਿਹਾ ਕਿ ਵਿਸ਼ੇਸ਼ ਸਿੱਖਿਆ ਖੇਤਰ ਦੇ ਵਿੱਚ ਜਿਹੜੀਆਂ 3600 ਅਧਿਆਪਕਾਂ ਦੀਆਂ ਭਰਤੀਆਂ ਉਹ ਕੀਤੀਆਂ ਜਾਣਗੀਆਂ। ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਗੁਣਵੱਤਾਪੂਰਨ ਸਿੱਖਿਆ ਨੂੰ ਬਣਾਏ ਰੱਖਣ ਦੇ ਲਈ 3600 ਅਧਿਆਪਕਾਂ ਦੀ ਜਿਹੜੀ ਹੈਗੀ ਹੈ ਭਰਤੀ, ਉਸ ਨੂੰ ਮਨਜ਼ੂਰੀ ਦੇ ਦਿੱਤੀ ਹੈ ਕੈਬਨਿਟ ਨੇ। ਸੋ ਇਹ ਕਾਫੀ ਵਧੀਆ ਗੱਲ ਹੈ, ਚੰਗੀ ਖਬਰ ਹੈ। ਸੋ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਉਸ ਦੇ ਵਿੱਚ ਜ਼ਰੂਰ ਜੁਟੇ ਰਹਿਣਾ ਸਾਥੀਓ। ਸੋ ਇਸ ਦੇ ਨਾਲ ਹੀ ਅੱਗੇ ਵੀ ਤੁਹਾਨੂੰ ਇਸੇ ਤਰ੍ਹਾਂ lecturer ਕੇਡਰ ਤੇ ਮਾਸਟਰ ਕੇਡਰ ਦੀਆਂ ਹੋਰ ਭਰਤੀਆਂ ਵੀ ਦੇਖਣ ਨੂੰ ਮਿਲਣਗੀਆਂ। ਤੇ ਨਾਲ ਹੀ ਸਾਥੀਓ ਇਹ ਭਰਤੀਆਂ ਦੇ ਵਿੱਚ ਤੁਸੀਂ ਮਤਲਬ ਜਿਹੜਾ ਕ੍ਰਾਈਟੀਰੀਆ ਉਹ ਕੀ ਹੋਊਗਾ, ਹੋਰ ਸਾਰੀ ਜਾਣਕਾਰੀ ਉਹ ਆਪਾਂ ਨੂੰ ਨੋਟੀਫਿਕੇਸ਼ਨ ਆਏ ਤੋਂ ਹੀ ਪਤਾ ਚੱਲਿਆ। ਹਰਪਾਲ ਚੀਮਾ ਜੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਭਰਤੀ ਦਾ ਜਿਹੜਾ ਨੋਟੀਫਿਕੇਸ਼ਨ ਹੈ ਜਲਦੀ ਹੀ ਜਾਰੀ ਹੋ ਜਾਊਗਾ। ਸੋ ਚੀਮਾ ਸਾਹਿਬ ਨੇ ਇਹ ਵੀ ਕਿਹਾ ਕਿ ਕਹਿੰਦੇ ਜਿਹੜੇ ਅਧਿਕਾਰੀ ਹੈ ਜਿਹੜੇ ਮਤਲਬ ਪਰਮਾਨੈਂਟ ਹੋਣ ਤੋਂ ਹਜੇ ਵਾਂਝੇ ਰਹਿ ਗਏ, ਉਹਨਾਂ ਤੇ ਵੀ ਵਿਚਾਰ ਕੀਤਾ ਜਾਊਗਾ। ਇਸ ਦੇ ਨਾਲ ਹੀ ਉਹ ਕਹਿੰਦੇ ਹਜ਼ਾਰਾਂ ਅਧਿਆਪਕਾਂ ਨੂੰ ਸਥਿਰਤਾ ਮਿਲੂਗੀ। 3600 ਜਿਹੜੀ ਪੋਸਟ ਆ, ਬਹੁਤ ਪੋਸਟ ਹੁੰਦੀ ਹੈ, ਠੀਕ ਹੈ। ਸੋ ਇਹਦੇ ਨਾਲ ਉਹਨਾਂ ਨੂੰ ਸਥਿਰਤਾ ਮਿਲੂਗੀ ਤੇ ਪੰਜਾਬ ਸਰਕਾਰ ਦਾ ਟੀਚਾ ਜਿਹੜਾ ਸਿੱਖਿਆ, ਇਹਦੇ ਨਾਲ ਸਿੱਖਿਆ ਵਿਭਾਗ ਹੈ ਜਿਹੜਾ ਹੋਰ ਮਜ਼ਬੂਤ ਹੋਊਗਾ। ਇਸੇ ਤਰ੍ਹਾਂ ਜਿਹੜੇ ਸੀਐਮ ਭਗਵੰਤ ਮਾਨ ਆ, ਉਹਨਾਂ ਨੇ ਵੀ ਪੰਜਾਬ ਦੇ ਵਿੱਚ ਸਿੱਖਿਆ ਪੱਧਰ ਨੂੰ ਸੁਧਾਰਨ ਤੇ ਯੋਗ ਅਧਿਆਪਕਾਂ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਜਿਹੜਾ ਹੈਗਾ ਆਪਣੀ ਵਚਨਬੱਧਤਾ ਨੂੰ ਦੁਹਰਾਇਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਜਿਹੜਾ ਹੈਗਾ ਆਪਾਂ ਨੂੰ ਇਹ 3600 ਅਧਿਆਪਕਾਂ ਦੀ ਜਿਹੜੀ ਭਰਤੀ ਆ ਉਹ ਦੇਖਣ ਨੂੰ ਮਿਲੂਗੀ। ਸੋ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ ਸਾਥੀਓ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਜਦੋਂ ਵੀ ਨੋਟੀਫਿਕੇਸ਼ਨ ਆਉਂਦਾ ਆਪ ਜੀ ਨੂੰ ਇਸ ਦੇ ਬਾਰੇ ਜਾਣਕਾਰੀ ਹੈ ਜਿਹੜੀ ਉਹ ਦੇ ਦਿੱਤੀ ਜਾਊਗੀ। ਸੋ thank you, ਧੰਨਵਾਦ।